ਸਤਿ ਸ੍ਰੀ ਅਕਾਲ ਜੀ, Sandhu dairy farm ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦੇ ਆ। ਅੱਜ ਪਹੁੰਚੇ ਸੀ ਆਪਾਂ ਮਾਨਸਾ ਮੰਡੀ, ਉੱਥੇ ਦੇਖਦੇ ਆ ਨਗੀਨੇ ਟੌਪ ਦੇ ਤੇ ਨਾਲੇ ਤੁਹਾਨੂੰ ਦਿਖਾਉਂਦੇ ਜਿਹੜਾ ਆਪਣੇ ਪੰਜਾਬ ਦੀ ਕਰੀਮ ਜਾਂਦੀ ਹੈ ਕਾਟੂ ਮਾਲ 'ਚ। ਵੀਡੀਓ ਭਰਾ ਬਣ ਕੇ ਵੱਧ ਤੋਂ ਵੱਧ ਦੇਖਿਓ। ਆ ਜਾਓ, ਮਿਲਦੇ ਆਪਾਂ ਮੱਝਾਂ ਕੋਲੇ ਜਾ ਕੇ, ਹਨਾ, ਵੀ ਕਿਵੇਂ ਕੁਛ ਕਰਾਉਣਾ ਤੁਹਾਡੀ ਗੱਲਬਾਤ। ਤੇ ਭਰਾ ਬਣ ਕੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰ ਲਓ। ਜੇ ਕਿਸੇ ਨੇ ਵੀਡੀਓ ਬਣਾਉਣੀ, 6284402919 ਆਪਣਾ ਨੰਬਰ ਹੈ, ਕਰ ਲਿਓ ਸੰਪਰਕ। ਮਿਲਦੇ ਆ, ਜਾਓ। ਆਹ ਦੇਖੋ ਭਰਾਵੋ, ਇਹ ਆਪਣੇ ਪੰਜਾਬ ਦੀ ਕਰੀਮ। ਐਡੜੀਆਂ ਕੱਟੀਆਂ ਯਾਰ ਵੇਚਣੀਆਂ ਕੰਮ ਗਲਤ ਹੀ ਲੱਗਦਾ। ਇੱਕ ਆਹ ਕੱਟੀ ਹੈਗੀ ਨਾਲ। ਪਿਓਰ ਜੈਡ ਬਲੈਕ ਆ, ਇੱਕ ਬਾਲ ਵੀ ਨਹੀਂ ਕਾਲਾ। ਨਹੀਂ ਵਿਕੀ ਤਾਂ ਦੇ ਦੇ ਯਾਰ। ਅੱਛਾ, ਇਹ ਬਾਈ ਕਹਿੰਦਾ ਵਿਕ ਗਈ। ਆਹ ਕੱਟੀ ਵੇਚੀ ਨਾ 6000 ਦੀ, ਜੈਡ ਬਲੈਕ ਹੈ।
ਹੈਲੋ।
ਆਹ ਦੇਖੋ ਮੱਝਾਂ ਭਾਈ, ਤੋਕੜ ਆਈ ਸੀ ਮੱਝ ਦੀ ਲੱਗਦੀ ਆ ਕੱਟੀ ਤਾਂ। ਬੈਠੀ ਲੈ ਲਈ 6000 ਦੀ। ਥਣ ਮੱਝ ਦੇ ਦੇ ਮੁੱਠੀ ਵਾਲਾ ਹੀ ਆ। ਇਹ ਆ ਗਈ ਮੀਣੀ। ਇਹ ਕੱਟੀ ਲੈ ਲਈ ਬਾਈਆਂ ਨੇ ਇਹਨਾਂ ਨੇ। ਜੱਤ ਵਾਲੀ ਝੋਟੀ ਆ ਫਿਰ। ਆਹ ਵੇਖੋ ਭਰਾਵੋ, ਬੜਾ ਕੱਦ ਕਾਠ ਆ ਝੋਟੀ ਦਾ।
ਤੋਂ ਹੀ ਵੱਡੇ।
ਸਹੀ ਗੱਲ ਆ ਭਰਾਵਾ, ਮਜਬੂਰੀਆਂ ਵੀ ਹੋ ਜਾਂਦੀਆਂ ਨਾ। ਟੌਪ ਕਲਾਸ ਹੀ ਆ ਜਮਾ ਵੀ। ਇਹ ਵੀ ਨਹੀਂ ਸੂਈ ਹਜੇ ਇੱਕ ਵਾਰਾਂ ਵੀ। ਆਹ ਕੁੰਡੀ ਆ ਵੀ, ਆਹ ਦੇਖੋ ਥਣ ਥੁਣ ਇਹਦੇ ਵੀ ਪੂਰਾ ਟੌਪ ਕਲਾਸ ਹੈ। ਆਹ ਦੇਖੋ, ਆਹ ਕੱਟੀ ਯਾਰ, ਆਹ ਤਾਂ ਚੱਲ ਕੱਟਾ ਆ ਗਿਆ। ਇਹ ਆ ਪੰਜਾਬ ਦੀ ਕਰੀਮ ਭਰਾਵੋ, ਬਚਾ ਲਓ ਜੇ ਬਚਦੀ ਆ ਤਾਂ। ਆਹ ਦੇਖੋ, ਇੱਥੋਂ ਚੈੱਕ ਕਰ ਲਓ, ਇੱਕ ਉਹ ਝੋਟੀ ਖੜੀ ਹੈ। ਇਹਦਾ ਕੀ ਲੇਖਾ ਯਾਰ। ਥਣਾਂ ਥੁਣਾਂ ਦਿਖਾਉਂ ਤੁਹਾਨੂੰ, ਪੂਰੀ ਟੌਪ ਕਲਾਸ ਹੈ। ਧੌਣ ਦੇਖੋ ਕਿਵੇਂ ਚੱਕ ਕੇ ਖੜਦੀ ਹੈ। ਨਿੱਕਾ ਨਿੱਕਾ ਸਿੰਗ, ਪਤਲੀ ਜਿਹੀ ਬੂਥੀ, ਕਮਾਲ ਦੀ ਚੀਜ਼ ਹੈ ਭਰਾਵਾ।
ਬਾਕੀ ਜੱਜਮੈਂਟ ਤੁਸੀਂ ਕਰਨੀ ਹੈ ਨਾ, ਮਾਰ ਲਿਆ ਕਰੋ ਗੇੜਾ, ਇੱਥੋਂ ਮਿਲ ਜਾਂਦੀ ਹੁੰਦੀ ਹੈ ਮਾਨਸਾ ਮੰਡੀ ਤੋਂ। ਉਧਰੋਂ ਦੋ ਕੱਟੀਆਂ ਤਾਂ ਲੈ ਲਈਆਂ ਬਾਈਆਂ ਨੇ, ਵਧੀਆ ਰਹਿ ਗਏ। ਚਲ ਆਹ ਇੱਥੋਂ ਚੈੱਕ ਕਰ ਲਓ, ਪੂਰੀ ਟੌਪ ਕਲਾਸ ਆ ਯਾਰ ਜਿਹੜੀ ਕਹਿ ਸਕਦਾ। ਸ਼ਾਂਤ ਵੀ ਬਹੁਤ ਆ ਬੱਚਾ ਇਹਦਾ। ਛੇ ਕੁ ਦੰਦ ਹੋਊ ਮੈਨੂੰ ਤਾਂ ਲੱਗਦਾ। ਹਾਂ, ਇਹ ਥੱਲੋਂ ਮੁੱਠੀ ਵਾਲਾ ਥਣ ਲੱਗਿਆ ਵਧੀਆ। ਥਣ ਤੋਂ ਮੁੱਠੀ ਵਾਲਾ ਡਬਲ ਬਹੁਤ ਆ। ਆਹ ਵੀ ਨਹੀਂ ਸੂਈ ਹਜੇ ਇੱਕ ਵਾਰਾਂ ਵੀ। ਇਹ ਵੀ ਝੋਟੀ ਹੈ। ਆਹ ਸਵਾਂਦ ਆ ਗਈਆਂ ਸਾਰੀਆਂ। ਉਹ ਬੱਚਾ ਪਤਾ ਨਹੀਂ ਕੀ ਹੈ ਨਾ, ਕੱਟੀ ਹੈ ਨਾਲ ਹੀ। ਆਹ ਲੈ ਲਿਆ ਕਰੋ ਬਾਈ ਇਹ ਜੀ ਆ ਕੇ। ਸਿੰਗ ਦੇਖ ਆਪਾਂ ਕੱਟੀ ਦਾ। ਆਹ ਚੀਜ਼ ਆ, ਦੇਖ ਲਓ ਭਰਾਵੋ। ਬੜਾ ਨਿੱਕਾ ਸਿੰਗ ਹੈ ਇਹਦਾ, ਟੌਪ ਕਲਾਸ ਦਾ। ਮਾਰ ਲਿਆ ਕਰੋ ਇਹ ਤੇ ਗੇੜਾ, ਮਾਨਸਾ ਮੰਡੀ ਤੇ ਲੈ ਜਾਇਆ ਕਰੋ। ਇਹ ਹਿਸਾਬ ਦੇ ਨਾਲ ਮਿਲਦੀ ਹੈ। ਸੂਣਾ ਕਰਨਾ ਤੁਹਾਡੇ ਕਰਮ ਹੈ, ਘਾਟਾ ਪਾਉਂਦੀ ਨਹੀਂ। ਇਹ ਆਪਣੀ ਗਰੰਟੀ ਹੈ ਜੇ ਘਾਟਾ ਪਾ ਦੇ ਤਾਂ। ਆਹ ਦੇਖੋ, ਬਾਹਲੀਆਂ ਤਕੜੀਆਂ ਝੋਟੀਆਂ ਯਾਰ ਆਹ ਤਾਂ। ਉਧਰ ਖੜੀਆਂ ਕੁਛ, ਇੱਧਰ ਖੜੀਆਂ। ਆਹ ਦੇਖ, ਕਰ ਲਓ ਚੈੱਕ ਇੱਥੋਂ। ਉਹ ਖੈਰ ਜਿਹੜੀ ਗੱਭਣ ਹੋਵੇ ਤਾਂ ਉਹਨੂੰ ਤਾਂ ਨਹੀਂ ਕੱਟਦੇ, ਇੰਨੀ ਗੱਲ ਤਾਂ ਇਹ ਚੈੱਕ ਚੁੱਕ ਉੱਥੇ ਵੀ ਜਾ ਕੇ ਕਰਦੇ ਆ ਦੁਬਾਰੇ। ਤੇ ਗੱਲ ਕਰ ਜਦੋਂ ਛੋਟੀਆਂ ਜਾਈ ਜਾਂਦੀਆਂ ਨਾ, ਜਿਵੇਂ ਆਹ ਖੜੀ ਆ, ਇਹ ਬਹੁਤ ਔਖਾ ਯਾਰ। ਆ ਜਾਓ, ਦਿਖਾਉਣਾ ਤੁਹਾਨੂੰ ਉਧਰ। ਆਹ ਵੇਖ ਝੋਟੀਆਂ ਯਾਰ, ਪੂਰਾ ਟੌਪ ਕਲਾਸ ਹੀ ਕਹਿ ਸਕਦੇ ਆ। ਇਹ ਜਿਹੀਆਂ ਝੋਟੀਆਂ ਜੇ ਕਿਤੇ ਬਣ ਜਾਣ, ਇਹ 1.5-1.5 ਲੱਖ ਪਲੱਸ ਵਾਲੀਆਂ ਝੋਟੀਆਂ ਨੇੜੇ ਨਹੀਂ ਰਹਿੰਦੀਆਂ ਇਹ। ਆ ਵੀ ਜੈਡ ਬਲੈਕ ਹੀ ਕਹਿ ਸਕਦੇ ਆ।
ਨਾ ਯਾਰ, ਜੇ ਕੋਈ ਆਈ ਤਾਂ ਤੈਨੂੰ ਦੱਸ।
ਆਹ ਦੇਖ,
ਹਾਂ।
ਆਹ ਦੇਖੋ, ਆਹ ਵੇਖ,
ਨਾ ਨਾ ਮੈਂ
ਸਾਰੀਆਂ ਯਾਰ ਜਮਾ ਕੋਕਾ ਹੀ ਹੈ।
ਕੋਈ ਆਈ ਦੱਸ ਦੂੰ ਤੈਨੂੰ, ਚੰਗਾ।
ਆਹ ਦੇਖੋ, ਐਂ ਕਰਦੀਆਂ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਆਹ ਝੋਲੀ ਦੇਖੋ ਮੱਝ ਦੀ।
ਜੱਸੀ।
ਇਹ ਬੱਚੇ ਜਿਹੜੇ ਗੱਭਣ ਆਈ ਆ ਉਹਦਾ ਰੱਖ ਲੈਂਦੇ ਆ। ਗੱਲ ਕਰ ਜਿਹੜੀ ਹੁਣ ਵਿਚਾਰੀ ਆਈ ਖਾਲੀ ਗਈ ਨਾ, ਉਹਦਾ ਪਤਾ ਨਹੀਂ ਲਿਆ। ਦੇਖੋ, ਅਰੇ ਆਹ ਝੋਟੀ ਕਿੰਨੀ ਵਧੀਆ। ਸਾਰਾ ਟੌਪ ਕਲਾਸ ਮਾਲ ਆਉਂਦਾ ਭਰਾਵਾ ਇੱਥੇ ਤਾਂ। ਕੁਛ ਬਾਈ ਕਹਿੰਦੇ ਸੌਦਾ ਦਿਖਾ ਦਿਆ ਕਰੋ। ਸੌਦਾ ਇਹਨਾਂ ਦਾ ਬਾਈ ਕਰਦੇ ਇਹ ਗੱਡੀ ਚੋਂ ਹੀ ਆ, ਮਗਰੋਂ ਲੈ ਲੈਂਦੇ ਸੜਕ ਤੋਂ। ਸੌਦਾ ਇਹਨਾਂ ਦਾ ਕਿੱਥੋਂ ਦਿਖਾ ਦਈਏ ਯਾਰ। ਮਿੰਟ ਮਾਰਦੇ ਇਹਦਾ, ਮਿੰਟ ਮਿੰਟ ਵਾਲਾ ਕੰਮ ਸਕਿੰਟਾਂ 'ਚ ਹੀ ਨਿਬੇੜਦੇ ਆ। ਫਿਰ ਇੱਥੋਂ ਵੀ ਦੇ ਦਿੰਦੇ ਆ ਜੇ ਉਹ ਲੈਣੀ ਹੋਵੇ ਤਾਂ। ਆਹ ਦੇਖੋ, ਬੜੀ ਸੋਹਣੀ ਝੋਟੀ ਯਾਰ। ਥਣ ਦੇਖੋ ਇਹਦੇ ਮੁੱਠੀ ਵਾਲਾ।
ਜਾਗ ਲਓ ਪੰਜਾਬ ਦੇ ਲੋਕੋ, ਰੱਖ ਲਿਆ ਕਰੋ, ਇਹ ਜਿਹੀਆਂ ਮੂਰਤਾਂ ਨਹੀਂ ਮਿਲਣੀਆਂ ਕਿਤੇ। ਬਹੁਤ ਟੌਪ ਕੁਆਲਿਟੀ ਝੋਟੀਆਂ 'ਚ ਤਾਂ। ਮਾਰ ਲਿਆ ਕਰੋ ਗੇੜਾ ਮਾਨਸਾ ਮੰਡੀ 'ਚ, ਇੱਥੋਂ ਲੈ ਜਾ ਕਰੋ। ਵਿੱਚ ਦੋ ਕੱਟੀਆਂ ਤਾਂ ਲੈ ਲਈਆਂ ਬਾਈਆਂ ਨੇ, ਬਹੁਤ ਵਧੀਆ ਕਰਿਆ। ਉੱਧਰ ਖੜੀਆਂ ਦੋ ਲੈ ਲਈਆਂ। ਇੱਕ ਆਹ ਝੋਟੀ ਪੂਰੀ ਟੌਪ ਦੀ ਹੈ, ਜੱਤ ਵਾਲੀ ਝੋਟੀ ਆ ਤਾਂ। ਥਣ ਕਿੰਨਾ ਵਧੀਆ ਲੱਗਿਆ ਮੇਰੇ ਕੋਲ। ਇੱਕ ਸਿੰਗ ਨੀਵਾਂ ਉੱਚਾ ਥੋੜਾ ਜਿਹਾ, ਤਾਂ ਕੋਈ ਚੱਕਰ ਨਹੀਂ ਆਉਂਦਾ ਸਿੰਗ ਦਾ ਤਾਂ। ਜੈਡ ਬਲੈਕ ਹੀ ਇਹ, ਤੜਾ ਰੱਖਿਆ ਸਿੰਗ। ਮਾਰ ਲਿਆ ਕਰੋ ਗੇੜਾ, ਇੱਥੋਂ ਲੈ ਜਾ ਕਰੋ ਭਰਾਵੋ। ਉਹ ਬਾਈਆਂ ਨੇ ਲੈ ਲਈ ਕੱਟੀ। ਹਾਂ, ਕੱਚੀਆਂ ਕੱਟੀਆਂ ਵੀ ਤਾਂ ਕੱਚੀਆਂ ਪੂਰੀਆਂ ਟੌਪ ਦੀਆਂ।
ਆ ਝੋਟੀ
ਇਹ ਆ ਮਾਨਸਾ ਮੰਡੀ।
ਮਾੜਾ ਮੋਟੀ ਫਰਕ ਹੈ, ਕੋਈ ਬੜਾ ਨੁਕਸ ਨਹੀਂ ਝੋਟੀ 'ਚ।
ਹਾਂ,
ਇਹ ਡਾਕਟਰਾਂ ਚ
ਲੈ ਲਿਆ ਕਰੋ ਮਾਲ ਇੱਥੋਂ ਆ ਕੇ ਭਰਾਵੋ, ਲੈ ਲਿਆ ਕਰੋ। ਇਹ ਡੱਬਵਾਲੀ ਤੋਂ ਲੈ ਲਿਆ ਕਰੋ, ਮੌੜ ਤੋਂ ਲੈ ਲਿਆ ਕਰੋ, ਧਨੌਲੇ ਤੋਂ ਲੈ ਲਿਆ ਕਰੋ, ਜਿੰਨੀਆਂ ਮਰਜ਼ੀ ਲੈ ਲਓ। ਘਾਟਾ ਥੋੜੀ ਆ ਕੋਈ ਝੋਟੀਆਂ ਦਾ। ਉਹ ਇਹ ਬਹਿ ਗਈ, ਤੈਨੂੰ ਦਿਖਾਉਣੇ ਬੈਠੀ।
ਇਹ ਬਾਈ ਵੀਡੀਓ ਬਣਾਉਂਦਾ ਯਾਰ,
ਉਹ ਸੀ ਮੁੰਦਰੀ।
ਮੈਨੂੰ ਤਾਂ ਲੱਗਦਾ ਨਹੀਂ ਸ਼ਾਇਦ ਕਿ ਵੀਡੀਓ ਬਣਾਉਂਦਾ।
ਆਹ ਦੇਖ,
ਬਾਈ ਵੀਡੀਓ ਬਣਾਉਂਦਾ ਯਾਰ। ਇਹ ਚੀਜ਼ ਇਹ ਮੁੱਗੇ ਨਹੀਂ
ਆਹ ਦੇਖੋ ਭਰਾਵੋ, ਇਹ ਆ ਪੰਜਾਬ ਦੀ ਕਰੀਮ ਆਪਣੀ। ਇਹ ਜਾਈ ਜਾਂਦੇ ਹੁਣ ਯੂਪੀ ਦਿੱਲੀ, ਇਹ ਕਦੇ ਨਹੀਂ ਮੁੜਦੀਆਂ ਜਿਹੜੀਆਂ ਬਾਗੀਆਂ ਨਾ,
ਤੂੰ ਉਹ ਝੋਟੀ ਲਾ ਲਾ, ਮਾੜਾ ਜਿਹਾ ਨੁਕਸ ਹੈ, ਕੋਈ ਫਰਕ ਨਹੀਂ ਹੈਗਾ ਝੋਟੀ 'ਚ ਯਾਰ ਵੱਡੇ ਤੋਂ।
ਇਹ ਨਹੀਂ ਆਉਂਦੀਆਂ ਮੁੜ ਕੇ। ਆਹ ਦੇਖੋ ਸਿੰਗ ਯਾਰ, ਬਹੁਤ ਟੌਪ ਕੁਆਲਟੀ ਆ ਰਹੀਆਂ। ਜਿੱਦਾਂ ਜੱਤ ਵਾਲੀ ਝੋਟੀ ਦੇਖ, ਪੂਰੀ ਜੱਤ ਵਾਲੀ ਝੋਟੀ ਆ, ਬਰੀਡ ਬਹੁਤ ਆ ਝੋਟੀ 'ਚ ਵੀ। ਗੱਲ ਕਰ ਆਪਾਂ ਨੂੰ ਹੁੰਦਾ ਹੀ ਪਤਾ ਨਹੀਂ ਕੀ ਜਾਂਦਾ ਭਰਾਵੋ।
ਨਾ ਝੋਟੀ ਦਾ ਤਾਂ ਤੂੰ ਹੁਣ ਆਹ ਲਾ ਲਾ, ਬੱਚਾ ਲੈ ਜਾ
ਹੂੰ
ਇੱਕ ਬਸ ਉਹ ਨੇ ਤੇ ਹੋਰ ਕੁਛ ਨਹੀਂ ਜਾਤ
ਆਹ ਦੇਖੋ ਝੋਟੀ, ਮੂਰਤਾਂ ਯਾਰ, ਜਿਵੇਂ ਮੂਰਤਾਂ।
ਹੋਰ ਦਾ ਪਿੱਠ ਪੜੇ ਦੀ ਬੜੀ ਚੌੜੀ ਆ ਬਈ ਯਾਰ।
ਇਹ ਵੀ ਭਰਾਵਾ ਬਾਹਲੀ ਸਾਫ ਝੋਟੀ ਆ ਤਾਂ।
ਇਹਦਾ ਬਸ ਉਹ ਨੁਕਸ ਹੈ।
ਆਹ ਲਾ ਕੱਟੀ, ਇਹਨੂੰ ਵੀ ਕੀ ਆ, ਕੁਛ ਨਹੀਂ ਹੁੰਦਾ। ਜਿਹੜੀਆਂ ਕੱਟੀਆਂ ਸੂਈਆਂ ਨੇ ਇੱਕ ਵਾਰ ਆਹ ਦੇਖੋ ਥਣ ਚੱਡਾ ਇਹਦਾ। ਕੀ ਕਹੋਗੇ ਇਹਨਾਂ ਬਾਰੇ ਦੱਸੋ ਭਰਾਵੋ।
3500 ਦੀ ਲੈ ਗਏ 3000 3200 ਦੀ। ਲੱਕੜ ਪਰਾਂ ਸਾਈਡ ਤੇ ਖੜੀ, ਉਹ ਦੇਖ ਲੈ।
ਆਹ ਵੇਖ,
ਉਹ ਲੈ ਜਾ ਕਰੋ ਯਾਰ ਬਾਈ ਬਣ ਕੇ ਲੈ ਜਾਇਆ ਕਰੋ, ਕੱਟੀਆਂ ਦਾ ਪਾਲ ਲੋ, ਕੱਟੀਆਂ ਦਾ ਬਾਈ ਯਾਰ।
ਪੂਰਾ ਟੌਪ ਕਲਾਸ ਹੀ ਹੈ। ਸਹੀ ਗੱਲ ਆਇਆ ਨਾ ਬਾਈ, ਕੱਟਿਆਂ ਦਾ ਸਿਰਾ ਹੀ ਜਾਣਾ ਨਾ, ਚੱਲ ਉਹ ਤਾਂ ਮੰਨੀ ਗੱਲ ਆ।
ਹਾਂ ਕੱਟੇ ਦਾ ਚੱਲ ਯਾਰ ਆਪਾਂ ਮੰਨਦੇ ਆ ਵੱਡੇ ਵਧੀਆ, ਕੱਟੀਆਂ ਤਾਂ ਲੈ ਜਾਇਆ ਕਰਨਾ।
ਹਾਂ, ਕੱਟੀਆਂ ਦਾ ਨਾਂ ਦਿਆ ਕਰੋ ਯਾਰ। ਸਾਂਭ ਲਓ ਮਿੱਤਰੋ, ਪੰਜਾਬ 'ਚ ਇਹੀ ਕੰਮ ਆਉਣਗੀਆਂ, ਆਉਣ ਵਾਲਾ ਟਾਈਮ ਇਹਨਾਂ ਦੇ ਆਊਗਾ। ਜਿਹੜੇ ਬੰਦੇ ਕੋਲੇ ਮੱਝ ਆ ਉਹੀ ਕਾਮਯਾਬ ਹੋਊਗਾ, ਦੂਜਾ ਨਹੀਂ ਹੁੰਦਾ। ਇਹ ਆ ਮਾਨਸਾ ਮੰਡੀ। ਕਿਹਦਾ ਬਾਈ ਹੈਂ ਕਟਰੂ? ਉਧਰ ਬੈਠੀ ਆ ਯਾਰ ਕੱਟੀ ਇੱਕ। ਆਹ ਦੇ ਜਵਾਕ ਕਿਵੇਂ ਝਾਕਦਾ ਸੰਨ ਚ ਖੜਾ। ਆਹ ਪੁੱਤ ਜਾਣਾ ਹੈ, ਜਾਣਾ ਹੈ। ਹਾਂ ਦੇਖੋ ਯਾਰ, ਬਾਹਲੀ ਸ਼ਰਾਫਤ ਝੋਟੀ ਆ ਤਾਂ। ਇਹ ਜਿਹੀਆਂ ਤਿੰਨ ਚਾਰ ਝੋਟੀਆਂ ਅੱਜ ਦੇ ਉੱਚ।
ਮਾਰ ਲਿਆ ਕਰੋ ਗੇੜਾ ਮੰਡੀ ਭਰਾਵੋ ਮਾਨਸਾ ਇਹ। ਆਹ ਥਣਾਂ 'ਚ ਦੁੱਧ, ਥਣ ਥੋੜੀ ਖਰਾਬ ਆ ਯਾਰ, ਉਵੇਂ ਇੱਕ ਨਿਕਲ ਜਾਂਦਾ। ਪੂਰਾ ਟੌਪ ਕਲਾਸ ਆ। ਉਹ ਤਾਂ ਲੈ ਗਏ ਬਾਈ ਯਾਰ। ਆਹ ਦੇਖੋ, ਤੁਹਾਨੂੰ ਦੁਬਾਰੇ ਦੁਬਾਰੇ ਦਿਖਾਈ ਜਾਂਦੇ ਆ ਭਰਾਵੋ, ਟੌਪ ਕਲਾਸ ਆ। ਕੱਟੀ ਸੀ ਇਹਦੇ ਨਾਲ ਤੋਕੜੀ ਹੋਊ, ਮਤਲਬ 3 ਕੁ ਮਹੀਨੇ ਦੀ ਹੋਊ ਸਾਰੀ ਇਹ। ਲੇਵਾ ਦੇਖੋ ਲੈ ਇਹਦਾ, ਪਿੱਠ ਪੁੜੇ ਦੀ ਖੜਮੀ ਹੈ ਜਮਾ। ਆਹ ਨਹੀਂ ਮਾੜੀ ਹੈਗੀ ਮੀਣੀ, ਥਣ ਤੁਹਾਨੂੰ ਮੀਣੀ ਦੇ ਪੂਰਾ ਟੌਪ ਦਾ ਲੱਗਿਆ। ਮਾਰ ਲਿਆ ਕਰੋ ਗੇੜਾ ਭਰਾਵਾ, ਇੱਥੋਂ ਲੈ ਜਾ ਕਰੋ ਆ ਕੇ। ਆਹ ਝੋਟੀ ਐ ਬੰਬ ਆ ਯਾਰ ਜਮਾ। ਬਾਕੀ ਮਾਰ ਲਿਆ ਕਰੋ ਗੇੜਾ ਭਰਾ। ਇੱਕ ਉਹ ਬਾਈ ਹੋਰ ਲੈ ਕੇ ਆਇਆ, ਉਹ ਪੂਰੀ ਵਧੀਆ। ਇਹ ਆ ਮਾਨਸਾ ਮੰਡੀ, ਕਿਉਂਕਿ ਤੁਹਾਡੇ ਵਰਗਿਆਂ ਨਾਲ ਹੀ ਭਾਈਆਂ ਨਾਲ ਕੰਮ ਚੱਲੂਗਾ। ਦੇਖ ਲਿਆ ਕਰੋ, ਨਾਲੇ ਲੈ ਜਾ ਕਰੋ ਜਾਨਵਰ ਆ ਕੇ ਇੱਥੋਂ। ਆਹ ਝੋਟੀ ਤੋਂ ਹਟਾਉਣ ਨੂੰ ਨਹੀਂ ਜੀ ਕਰਦਾ ਕੈਮਰਾ। ਆਹ ਦੇਖੋ, ਮੁੰਦਰੀ ਹੈ ਜਿਹੜੀ, ਮੁੰਦਰੀ ਰਿੰਗ 'ਚ ਨਹੀਂ ਖੜਦੀ ਹੁੰਦੀ, ਉਹ ਹੈ ਜਮਾ। ਰਿੰਗ 'ਚ ਖੜਾ ਦਿਓ, ਕਿਤੇ ਨਹੀਂ ਜਾਂਦੀ। ਸਾਰੇ ਸੈੱਟ ਕਰਨਗੇ।
ਆ ਦੇਖੋ
ਉਹ ਗੱਡੀ ਭਰੀ ਉਵੇਂ ਇੱਕ ਹੀ ਲੈ ਜਾਂਦੇ ਆ।
ਆ ਝੋਟੀ,
ਇਹ ਆ ਭਰਾਵੋ ਮਾਨਸਾ ਮੰਡੀ। ਆਹ ਦੇਖੋ, ਇੱਥੋਂ ਚੈੱਕ ਕਰ ਲਓ ਨੇੜੇ ਤੋਂ,
ਆ ਕੱਟਾ। ਚਲੋ ਇਹਨਾਂ ਕਰ ਲਈਏ ਇਸ਼ਰਾ। ਤੇ ਆ ਮੱਝ
ਕੋਕਾ ਪੀਸ ਹੀ ਹੈ ਜਮਾ।
ਕਿੰਨੀ ਜ਼ਬਰਦਸਤ ਝੋਟੀ ਪਲੀ ਹੋਈ ਆ ਮੱਝ।
ਆਹ ਬੱਚਾ ਆ ਗਿਆ ਤਾਂ। ਹਾਂ ਪੁੱਤ, ਜਾਣਾ ਹੈ।
ਥਣ ਹਰੇ ਥਣ ਨੇ ਹਜੇ ਇਹਦੇ ਥੱਲੇ
ਆਹ ਦੇਖ, ਉਂਗਲ ਨਹੀਂ ਡੱਬਦੀ ਉਹ, ਮਤਲਬ 4-6 ਦੰਦ ਹੀ ਇਹ, ਦੰਦਾਂ 'ਚ ਹੀ ਹੈ ਜੇ।
ਹਨਾ। ਹਾਂ, ਸਿੰਘ ਦੇਖੋ, ਤੇਲ ਤੂਲ ਲਾ ਕੇ ਰੱਖੇ ਹੋਏ ਆ ਬੰਦੇ ਦੇ। ਤੇ ਆ ਲਓ ਜੀ, ਇਹ ਆ ਕਾਟੂ ਮਾਲ ਦਾ ਹਾਲ। ਤੇ ਹਜੇ ਹੋਰ ਦਿਖਾਉਣਾ ਮੈਂ ਤੁਹਾਨੂੰ ਉੱਧਰ ਜਾ ਕੇ।
ਹਾਂ, ਬਿੱਠ ਬੜਾ ਬਸ ਚਾਰ ਚੂਰ ਨਾਲ ਕਹਿੰਦੇ ਮਾੜੀ ਮੋਟੀ ਇੱਧਰ ਉੱਧਰ ਹੋ ਜਾਂਦੀ ਹੈ। ਆਹ ਦੇਖ, ਸਿੰਗਲ ਹੀ ਚਾਰ ਹੈ। ਪੂਰਾ ਟੌਪ ਕਲਾਸ ਮਾਲ ਆ ਅੱਜ ਦਾ ਤਾਂ ਸਿਰੇ ਰੂ। ਬਾਕੀ ਮਾਰ ਲਿਆ ਕਰੋ ਗੇੜਾ ਭਰਾਵਾ। ਇਹ ਹੈ ਮੰਡੀ ਮਾਨਸਾ, ਇੱਥੋਂ ਇਹ ਜਿਹੀਆਂ ਚੀਜ਼ਾਂ ਮਿਲ ਜਾਂਦੀਆਂ ਬੰਦ ਬੰਦ ਸਿੰਗ ਦੀਆਂ। ਬਾਕੀ ਤੁਹਾਡਾ ਪਿਆਰ ਚਾਹੀਦਾ, ਹਰੇਕ ਮੰਡੀ ਦਿਖਾਈ ਚੱਲਾਂਗੇ ਤੁਹਾਨੂੰ। ਮਾਰ ਲਿਆ ਕਰੋ, ਹਰੇਕ ਮੰਡੀ ਤੇ ਗੇੜਾ ਮਾਰ ਲਿਆ ਕਰੋ। ਆਹ ਦੇਖੋ ਕੱਟਾ ਕਿੰਨਾ ਸ਼ਾਨਦਾਰ ਆ ਗਿਆ। ਕੀ ਕੱਟੇ ਦੇ ਲੇਖੇ ਆ ਯਾਰ ਇਹਦੇ ਭੈਣ ਚ, ਜੈਡ ਬਲੈਕ ਓਏ। ਚੰਗਾ ਦੁੱਧ ਪੀਤਾ ਓਏ ਕੱਟੇ ਨੇ ਇਹਨੇ ਤਾਂ। ਪਿੱਠ ਬੜਾ ਦੇਖੋ ਭੈਣ ਚ ਕੀ ਚੀਜ਼ ਹੈ, ਜੱਤ ਵਾਲਾ। ਇਹ ਜਿਹਾ ਕੱਟਾ ਲੈ ਪਿੰਡ ਚ ਪਾਲਣ ਨੂੰ ਛੱਡਿਆ ਹੋਵੇ ਕੀ ਮਾੜਾ ਬਾਈ। ਆਹ ਦੇਖੋ ਭੈਣ ਚ ਜੱਤ ਵਾਲਾ ਕੱਟਾ, ਪਿੱਠ ਪੁੜੇ ਦਾ ਬੜਾ ਸ਼ੌਕੀਨ ਹੈ, ਜੈਡ ਬਲੈਕ ਹੀ ਕਹਿ ਸਕਦੇ ਆ। ਇਹ ਆ ਮੰਡੀ ਮਿੱਤਰੋ ਮਾਨਸਾ ਦੀ, ਇੱਥੇ ਆਉਂਦੇ ਨਗੀਨੇ। ਚਲੋ ਮਿਲਾਂਗੇ ਅਗਲੀ ਵੀਡੀਓ 'ਚ ਭਰਾਵੋ, ਧੰਨਵਾਦ ਤਦ ਤੱਕ ਲਈ। ਗੱਲ ਕਰ ਮਾਰ ਲਿਆ ਕਰੋ ਗੇੜਾ ਮੰਡੀਆਂ ਤੇ, ਮਿਲ ਜਾਂਦਾ ਸਮਾਨ ਚੰਗਾ ਭਰਾਵੋ।
ਦੇਖੋ ਬਾਈ, ਆ ਵੀ ਕੱਟੀ।
ਆਹ ਕੱਟਾ ਮਗਰ ਇਹਦੇ, ਆਹ ਮੱਝ ਦਾ ਰਿੰਗ ਸਿੰਘ ਹੈ, ਜੇ ਰਿੰਗ 'ਚ ਵੀ ਖੜਾ ਦੇ ਮੈਨੂੰ ਤਾਂ ਲੱਗਦਾ ਬਾਹਰ ਨਹੀਂ ਕੱਢਦਾ ਕੋਈ ਡਰਾਈ ਬਿਊਟੀ 'ਚੋਂ। ਆਹ ਦਿਖਾ ਹੋ ਗਿਆ ਬੱਚਾ ਇਹਦਾ, ਛੋਟੇ ਜਿਹੇ 3-4 ਮਹੀਨਿਆਂ ਦਾ, 5 ਕੁ ਦਾ ਹੋਊਗਾ ਦੁੱਧ। ਆਹ ਦੇਖੋ, ਬਾਕੀ ਉਧਰ ਤੁਹਾਨੂੰ ਹੋਰ ਦਿਖਾਉਣਾ, ਇੱਕ ਨਿੱਕੀ ਜਿਹੀ ਕੱਟੀ ਵਾਲੀ ਹੋਰ ਆ ਗਈ, ਆ ਜਾਓ ਦੇਖਦੇ ਹਾਂ। ਆਹ ਦੇਖੋ, ਟੌਪ ਕਲਾਸ ਝੋਟੀ ਆ ਆਹ। ਇੱਕ ਆਹ ਹੋਰ ਆ ਗਈ ਸੀ, ਕੁੰਡੀ ਹੈ ਇਹ ਵੀ।
ਪੰਜਾਬ ਦੀ ਕਰੀਮ
ਹਾਂ ਦੇਖੋ, ਸਿੰਗ ਸੁੰਗ ਇਹਦਾ ਵੀ ਦੇਖੋ, ਇੱਕ ਵਾਰ ਆਏ ਨਹੀਂ ਸੂਈ ਹਜੇ। ਆਹ ਝੋਟੀਆਂ ਜਾਂਦੀਆਂ ਆਪਣੇ ਕਰੀਮ ਭਰਾਵੋ, ਮਾਰ ਲਿਆ ਕਰੋ ਗੇੜਾ। ਦੇਖੋ, ਆਹ ਵੀ ਨਹੀਂ ਸੂਈ, ਪਿੱਠ ਪੁੜਾ ਦੇਖੋ ਝੋਟੀ ਦਾ, ਸਿੰਗਾਂ ਸੁੰਗਾਂ ਦੀ ਬੰਦ ਹੈ, ਕੋਈ ਚੱਕਰ ਹੀ ਨਹੀਂ।
ਦਾ ਕੀ ਕਸੂਰ ਆ ਯਾਰ ਇਹਨਾਂ ਨੂੰ ਦੱਸੋ। ਨਿੱਕਾ ਜਿਹਾ ਪਰਾਂ 5 ਦਿਨਾਂ ਦੀ ਕੱਟੀ ਹੈ ਮਲੇ ਤੇ ਦੇਖੋ ਵਿਚਾਰੇ ਹਨਾ ਯਾਰ, ਇਹ ਵੀ ਜਾ ਰਹੀ ਆ ਹਨਾ।
ਹਾਂ।
7, 8, 9, 10, 11, 12, 13, 14 हो गए। दो बच्चे, एक हो रहा, एक हो रहा हूँ।
अरे काहे को वीडियो बना रहे यार?
ਹੂੰ।
वो वीडियो बना रहे यार, ऑनलाइन तो।
ਹਾਂ, ਠੀਕ ਹੈ ਭਰਾਵਾ, ਇਹ ਸੀਗਾ ਕਾਟੂ ਮਾਲ ਤੁਹਾਨੂੰ ਦਿਖਾਤਾ ਤੇ ਅੱਗੇ ਤੁਸੀਂ ਦੇਖ ਲਓ, ਲੈ ਜਾ ਕਰੋ ਇੱਥੋਂ ਮੱਝਾਂ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ, ਜਿਹੜੇ ਵੀਡੀਓ ਦੇਖਦੇ ਆ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਧੰਨਵਾਦ ਉਹਨਾਂ ਦਾ।